ਹਾਂਜੀ ਬਈ, ਅ, ਅਨੰਦਗੜ੍ਹ ਆਏ ਸੀ, ਪਿੰਡ ਅਨੰਦਗੜ੍ਹ, ਅ, ਬਠਿੰਡੇ ਕੋਲੇ ਪੈ ਜਾਂਦਾ ਜੀ। ਬਾਜਕ ਚ ਪੈਂਦਾ। ਹਾਂਜੀ, ਇੱਥੇ ਆਏ ਸੀ ਬਈ ਆਪਾਂ। ਆਪਾਂ ਨੂੰ ਇੱਕ ਭੈਣ ਨੇ ਫੋਨ ਕਰਿਆ ਸੀਗਾ ਜੀ ਵੀਡੀਓ ਦੇਖ ਕੇ, ਤਾਂ ਭੈਣ ਨੇ ਦੱਸਿਆ ਸੀ ਵੀ ਇਹ ਬੱਚੇ ਦੀ, ਦਰਵੇਸ਼ ਦੀ ਰੀੜ੍ਹ ਦੀ ਹੱਡੀ ਟੁੱਟੀ ਹੈ। ਕਹਿੰਦੀ ਵੀਰੇ ਮੈਂ ਬੱਸ ਸਟੈਂਡ ਤੇ ਦੇਖਿਆ ਸੀ ਉਹਨੂੰ, ਤੇ ਉਹ ਤਿੰਨ ਚਾਰ ਦਿਨਾਂ ਦੀ ਭੈਣ ਫੋਨ ਕਰ ਰਹੀ ਸੀ। ਤੇ ਅੱਜ ਬਈ ਅਸੀਂ ਅ, ਆਏ ਇਹਨੂੰ ਲੈਣ। ਮੈਂ ਡੱਬ ਵਾਲਿਆਂ ਕੁਝ ਦਵਾਈਆਂ ਤੇ ਫੀਡ ਚਾਹੀਦੀ ਸੀ, ਉਹ ਲੈਣ ਗਏ ਸੀ ਅਸੀਂ। ਦਵਿੰਦਰ ਚੌਧਰੀ ਆਂਟੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਦੀਪਕ ਕੁਮਾਰ ਗੋਇਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਇਹਨਾਂ ਦੀ ਸੇਵਾ ਆਈ ਸੀਗੀ ਜੀ, ਤਾਂ ਫੀਡ ਵੀ ਸਾਡੇ ਕੋਲੇ ਖਤਮ ਹੋ ਰਹੀ ਸੀ। ਇਹ ਕਿ ਚਲੋ ਫੀਡ ਤੇ ਦਵਾਈਆਂ ਚਾਹੀਦੀਆਂ ਸਾਨੂੰ, ਪਰ ਉਧਰੋਂ ਡੱਬ ਵਾਲੀਆਂ ਹੁਣ ਇਹਨੂੰ ਲੈਣ ਆਏ ਆ ਬਈ। ਤੇ ਬਈ ਹੋ ਸਕਦਾ ਹੁੰਦਾ ਤਾਂ ਜਰੂਰ ਤੁਸੀਂ ਫੀਡ ਦੀ, ਦਵਾਈਆਂ ਦੀ ਸਾਡੀ ਹੈਲਪ ਕਰ ਦਿਆ ਕਰੋ, ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਜਰੂਰ ਕਰ ਲਿਆ ਕਰੋ ਜੀ, ਤੇ ਇੱਕ ਕਮੈਂਟ ਕਰਕੇ ਵਾਹਿਗੁਰੂ ਜਰੂਰ ਲਿਖ ਦਿਆ ਕਰੋ ਜੀ, ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ। ਹੋਰ ਮੈਂ ਤੁਹਾਨੂੰ ਬੇਨਤੀ ਕਰਨੀ ਸਾਰੇ ਭੈਣ ਭਰਾਵਾਂ ਨੂੰ ਵੀ ਜੋ ਜੋ ਵੀ ਆਪਾਂ ਨੂੰ ਫੀਡ ਦਵਾਈਆਂ ਦਵਾਉਂਦੇ ਆ ਹਨਾ, ਮੈਡੀਸਨ ਦਵਾਉਂਦੇ ਆ, ਤੇ ਤੁਸੀਂ, ਅਸੀਂ ਤਾਂ ਦਵਾਵਾਂ ਦਿੰਨੇ ਹੀ ਦਿੰਨੇ ਆ ਹਨਾ, ਇਹ ਵੀ ਦਵ- ਦਿੰਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ, ਤੇ ਤੁਸੀਂ ਵੀ ਸਾਰੇ ਬਈ ਉਹਨਾਂ ਨੂੰ ਦੁਆਵਾਂ ਦਿਆ ਕਰੋ, ਉਹਨਾਂ ਦਾ ਸ਼ੁਕਰੀਆ ਅਦਾ ਕਰਿਆ ਕਰੋ। ਕਿਉਂਕਿ ਮੈਂ ਸਾਰਿਆਂ ਨੂੰ, ਮੈਂ ਜਿੰਨੇ ਵੀ ਭੈਣ ਭਰਾ ਆਪਾਂ ਨੂੰ ਸਪੋਰਟ ਵੀ ਕਰਦੇ, ਮੈਂ ਸਾਰਿਆਂ ਦਾ, ਅਸੀਂ ਹਮੇਸ਼ਾ ਹੀ ਭਲਾ ਮੰਗਦੇ ਆ, ਸੁੱਖ ਮੰਗਦੇ ਆ। ਕਿਉਂਕਿ ਜੇ ਬਈ ਤੁਸੀਂ ਦਵਾਉਣੇ ਹੋ ਫੀਡ, ਜੇ ਤੁਹਾਡੇ ਕੋਲੇ ਕੁਝ ਹੋਊਗਾ, ਮਾਲਕ ਤੁਹਾਨੂੰ ਦੇਊਗਾ ਤਾਂ ਹੀ ਆ ਨਾ। ਤੇ ਪ੍ਰਮਾਤਮਾ ਕਰੇ ਜੀ ਤੁਹਾਡਾ ਕਦੇ ਸਿਰ ਵੀ ਨਾ ਦੁਖੇ ਕਿਸੇ ਦਾ ਵੀ, ਤੇ ਬੁਖਾਰ ਵੀ ਨਾ ਚੜੇ, ਤੁਹਾਨੂੰ ਇੰਨਾ ਦੇਵੇ ਮਾਲਕ ਵੀ ਤੁਹਾਡੇ ਤੋਂ ਸੰਭਾਲਿਆ ਨਾ ਜਾਵੇ। ਤੇ ਚਲੋ ਵਿੱਚੋਂ ਤਿਲ ਫੁੱਲ ਤੁਸੀਂ ਸਾਡੇ ਦਰਵੇਸ਼ਾਂ ਦੀ, ਇਹ ਬੇਜ਼ਬਾਨਾਂ ਦੀ ਵੀ ਹੈਲਪ ਸਾਡੀ ਵੀ ਨਾਲ ਕਰਦੇ ਰਹੋ ਹਨਾ ਜੀ। ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੇ ਜਿਨ੍ਹਾਂ ਭੈਣ ਭਰਾਵਾਂ ਨੇ ਫੀਡ ਦੀ, ਦਵਾਈਆਂ ਦੀ ਹੈਲਪ ਕਰਦੇ ਆ। ਤੇ ਕੁਛ ਕੁ ਨਾਮ ਮੈਨੂੰ ਲੱਗਦਾ ਮੇਰੇ ਰਹਿ ਗਏ, ਕਿਉਂਕਿ ਪੁਰਾਣੇ ਕਾਫੀ ਦਿਨਾਂ ਦੇ ਆ ਸੇਵਾ ਆਈ ਸੀਗੀ, ਦੋ ਤਿੰਨ ਜਣੇ ਉਹ ਰਹਿ ਗਏ, ਉਹਨਾਂ ਦਾ ਮੈਂ ਕੱਲ ਨੂੰ ਬੋਲੂੰਗਾ ਜੀ, ਕਿਉਂਕਿ ਮੈਨੂੰ ਹੁਣ ਇਸ ਟਾਈਮ ਯਾਦ ਨਹੀਂ। ਮੈਂ ਬਹੁਤ ਜ਼ਿਆਦਾ ਐ ਸਮਝ ਲਓ ਵੀ ਟਾਈਮ ਨਹੀਂ ਲੱਗਦਾ ਇੱਕ ਮਿੰਟ ਦਾ ਵੀ, ਵੀਡੀਓ ਮਸਾਂ ਬਣਾਉਣੇ ਆ ਜੀ। ਤੇ ਸ਼ੇਅਰ ਕਰ ਦਿਓ ਜੀ। ਬੁੱਟਰ ਸਰੀ ਪਿੰਡ ਆ ਜੀ ਇਹ, ਅ, ਮੁਕਤਸਰ ਦੇ ਲਾਗੇ ਰਹਿ ਜਾਂਦਾ, ਬਠਿੰਡਾ ਰੋਡ ਤੇ। ਤੇ ਬਾਈ ਹੋਰਾਂ ਨੇ ਫੋਨ ਕੀਤਾ ਸੀਗਾ ਜੀ, ਅ, ਦਰਵੇਸ਼ ਦੀ ਅ, ਰੀੜ੍ਹ ਦੀ ਹੱਡੀ ਟੁੱਟੀ ਆ, ਕਾਫੀ ਪੁਰਾਣੀ ਸੱਟ ਆ ਇਹ, ਤੇ ਆ ਪੈਰ ਛਲਾਈ ਬੈਠੀ ਆ ਘਸੀੜ ਘਸੀੜ ਕੇ। ਤੇ ਬਾਈ ਯਾਰ ਕਹਿੰਦੇ ਫੋਨ ਕੀਤਾ ਜੀ, ਬਾਈ ਆਪਾਂ ਲੈਣ ਆਏ ਆ ਇਹਨੂੰ, ਅੱਜ ਲੈ ਕੇ ਚੱਲੇ ਆ ਪਿੰਡ। ਤੇ ਸਪੋਰਟ ਕਰਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਤੇ ਹੌਸਲਾ ਨਾਲ ਸਾਨੂੰ ਜ਼ਰੂਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਹੋ ਸਕਦਾ ਹੁੰਦਾ ਤਾਂ ਤਿਲ ਫੁੱਲ ਸਹਾਇਤਾ ਕਰ ਦਿਆ ਕਰੋ ਫੀਡ ਦੀ, ਦਵਾਈਆਂ ਦੀ, ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲ ਸਾਰੇ ਇਹੋ ਜਿਹੇ ਪੈਰਾਲਾਈਜ਼ ਬੱਚੇ ਆ ਹਨਾ ਜੀ, ਤਾਂ ਖਰਚਾ ਵੀ ਬਈ ਬਹੁਤ ਹੋ ਜਾਂਦਾ। ਇਹ ਸ਼ੇਅਰ ਕਰ ਦਿਓ ਬਾਈ। ਅਹ, ਲੋਕ ਨਾ ਹਨਾ ਰੱਬ ਭਾਲਦੇ ਫਿਰਦੇ ਆ ਵੀ ਰੱਬ, ਅ, ਪਰ ਹੋਰ ਜਗ੍ਹਾ ਤੇ ਭਾਲਦੇ ਆ। ਅ, ਇਹਨਾਂ ਦੀ ਜਿੰਨੀ ਸੇਵਾ ਕਰ ਲਈਏ, ਇਹ ਦਰਵੇਸ਼ਾਂ ਦੀ, ਇਹ ਬੇਜ਼ਬਾਨਾਂ ਦੀ ਹਨਾ, ਜਿੰਨਾ ਪੁੰਨ ਕਰ ਲਈਏ, ਇਹ ਓਨਾ ਹੀ ਥੋੜਾ ਬਈ, ਕਿਉਂਕਿ ਐਂਡ ਫੈਂਡ ਤੇ ਇਹੀ ਚੀਜ਼ਾਂ ਨਾਲ ਜਾਂਦੀਆਂ ਬੰਦੇ ਦੇ। ਬੰਦਾ ਨਾਲ ਕੁਝ ਨਹੀਂ ਲੈ ਕੇ ਜਾਂਦਾ, ਬੰਦਾ ਨਾਲ ਬਈ ਬਹੁਤ ਕੁਝ ਲੈ ਜਾਂਦਾ ਜੇ ਚਾਹਵੇ ਤਾਂ ਬੰਦਾ।
ਨਾਲ ਆਪਦੀ ਐਂ ਸਮਝ ਲਓ ਵੀ ਪੁੰਨ ਦਾਨ ਹਨਾ ਬੰਦਾ ਲਿਜਾ ਸਕਦਾ। ਆਹ ਦਰਵੇਸ਼ ਅਸੀਂ ਹੁਣ ਲੈ ਕੇ ਆਏ ਆ, ਇਹ ਰੀੜ੍ਹ ਦੀ ਹੱਡੀ ਟੁੱਟੀ ਹੈ। ਇਹ ਬਹੁਤ ਦੂਰ ਗਏ ਅਸੀਂ ਅੱਜ, ਤੇ ਬਹੁਤ ਸਫ਼ਰ ਕੀਤਾ ਅੱਜ, ਤੇ ਇਹਨੂੰ ਵਿਚਾਰੇ ਨੂੰ ਚੱਕ ਕੇ ਲਿਆਂਦਾ। ਇਹਦੀਆਂ ਲੱਤਾਂ ਖਰਾਬ ਹੋਈਆਂ ਪਈਆਂ ਥੱਲੋਂ, ਤੇ ਉਹਦਾ ਵੀ ਆਪਾਂ ਕਰਦੇ ਹਾਂ ਹੱਲ। ਤੇ ਜਰੂਰ ਤੁਸੀਂ ਕਰਿਆ ਕਰੋ, ਸਪੋਰਟ ਕਰਿਆ ਕਰੋ, ਤਿਲ ਫੁੱਲ ਸਹਾਰਾ ਵੀ ਜਰੂਰ ਲਾ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।